ਕਿ ਮੇਰਾ ਬੱਚਾ ਨਸ਼ੇ ਤੋਂ ਬਚ ਜੇ, ਕੀ ਕਰਦੇ ਹੋ? ਅਮਰੀਕਾ ਭੇਜ ਦਿਓ, ਕੈਨੇਡਾ ਭੇਜ ਦਿਓ। ਉਹ ਯਾਰ, ਜਿੱਥੇ ਭੇਜੀ ਜਾਂਦੇ ਹੋ, ਉੱਥੇ ਤਾਂ ਅਗਲਿਆਂ ਨੇ 1.5 ਗ੍ਰਾਮ ਲੀਗਲੀ ਕਰ ਰੱਖਿਆ ਹੈ, ਜਿਹੜਾ ਮਰਜ਼ੀ ਲੈ ਕੇ ਤੁਰਿਆ ਫਿਰੇ। ਜੇ ਤੁਸੀਂ ਸੋਚਦੇ ਹੋ ਵੀ ਮੈਂ ਤਾਂ ਰਾਤ ਨੂੰ ਪੈਗ ਲਾਏ ਬਿਨਾਂ ਮੈਨੂੰ ਤਾਂ ਨੀਂਦ ਨਹੀਂ ਆਉਂਦੀ, ਤੇ ਫਿਰ ਤੁਹਾਡੇ ਬੱਚੇ ਨੂੰ ਕਿਵੇਂ ਆਏਗੀ ਬਈ? ਅੰਦਰ ਮਹਿਸੂਸ ਹੋ ਰਿਹਾ ਹੈ ਕਿ ਮੇਰਾ ਬੱਚਾ ਨਸ਼ੇ ਤੋਂ ਬਚ ਜੇ, ਕੀ ਕਰਦੇ ਹੋ? ਅਮਰੀਕਾ ਭੇਜ ਦਿਓ, ਕੈਨੇਡਾ ਭੇਜ ਦਿਓ, ਸ਼ਾਇਦ ਉੱਥੇ ਨਸ਼ੇ ਤੋਂ ਬਚੇ। ਇਹੀ ਗੱਲ ਆ ਨਾ ਕੋਸ਼ਿਸ਼ ਸਾਰਿਆਂ ਦੀ। ਉਹ ਯਾਰ, ਜਿੱਥੇ ਭੇਜੀ ਜਾਂਦੇ ਹੋ, ਉੱਥੇ ਤਾਂ ਅਗਲਿਆਂ ਨੇ 1.5 ਗ੍ਰਾਮ ਲੀਗਲੀ ਕਰ ਰੱਖਿਆ ਹੈ, ਜਿਹੜਾ ਮਰਜ਼ੀ ਲੈ ਕੇ ਤੁਰਿਆ ਫਿਰੇ। ਕਿਵੇਂ ਬਚ ਜਾਓਗੇ? ਇੱਛਾ ਜ਼ਰੂਰ ਆ ਕਿ ਬੱਚਾ ਬਚੇ, ਚਾਹੁੰਦਾ ਹਰੇਕ ਆ ਕਿ ਬੱਚਾ ਬਚੇ, ਪਰ ਬਾਪੂ ਇਹ ਚਾਹੁੰਦਾ ਵੀ ਮੈਂ ਤਾਂ ਰਾਤ ਨੂੰ ਪੈਗ ਜ਼ਰੂਰ ਲਾਉਂਗਾ। ਇਹ ਚਾਹੁੰਦਾ ਨਾ। ਸੋਚੋ ਭਲਾ, ਜੇ ਤੁਸੀਂ ਸੋਚਦੇ ਹੋ ਵੀ ਮੈਂ ਤਾਂ ਰਾਤ ਨੂੰ ਪੈਗ ਲਾਏ ਬਿਨਾਂ ਮੈਨੂੰ ਤਾਂ ਨੀਂਦ ਨਹੀਂ ਆਉਂਦੀ, ਤੇ ਫਿਰ ਤੁਹਾਡੇ ਬੱਚੇ ਨੂੰ ਕਿਵੇਂ ਆਏਗੀ ਬਈ? ਤੁਹਾਡੀ ਵੀ ਤਾਂ ਲਤ ਆ ਨਾ, ਤੁਹਾਨੂੰ ਵੀ ਤਾਂ ਧੱਤ ਪਈ ਹੈ ਨਾ। ਜਿਹੜਾ ਬੱਚਾ ਗੋਲੀਆਂ ਖਾਣ ਲੱਗ ਜਾਂਦਾ, ਨਸ਼ੇ ਤੇ ਲੱਗ ਜਾਂਦਾ ਹੈ, ਉਹਨੂੰ ਕੁੱਟਣ ਦਾ ਯਤਨ ਕਰਦੇ ਹੋ, ਉਹਨੂੰ ਬੰਨ੍ਹਣ ਦਾ ਯਤਨ ਕਰਦੇ ਹੋ, ਬਹੁਤ ਕੁਝ ਕਰਦੇ ਹੋ। ਜਿਹੜੀ ਲਤ ਤੁਹਾਨੂੰ ਸ਼ਰਾਬ ਨਹੀਂ ਛੱਡਣ ਦਿੰਦੀ, ਉਹੀ ਲਤ ਉਹਨੂੰ ਗੋਲੀਆਂ ਨਹੀਂ ਛੱਡਣ ਦਿੰਦੀ। ਬਾਪ ਤੇ ਦਾਦੇ ਸਹੁੰ ਖਾਣ ਇਸ ਗੱਲ ਦੀ ਕਿ ਅਸੀਂ ਆਪਦੇ ਪੁੱਤ ਤੇ ਪੋਤਰੇ ਬਚਾਉਣੇ ਆ, ਅਸੀਂ ਅੱਜੇ ਤੋਂ ਆਪਦੇ ਘਰੇ ਸ਼ਰਾਬ ਨਹੀਂ ਵੜਨ ਦੇਣੀ। ਅਗਰ ਤੁਸੀਂ ਆਪਦੀ ਇਸ ਲਤ ਤੇ ਕਾਬੂ ਪਾਉਣ ਲਈ ਆਪਦੀ ਇਸ ਭਾਵਨਾ ਨੂੰ ਕੰਟਰੋਲ ਕਰ ਲੈਂਦੇ ਹੋ ਕਿ ਮੈਂ ਛੱਡ ਦਿੱਤੀ ਯਾਰ, ਭਾਵੇਂ ਮੈਨੂੰ ਨੀਂਦ ਆਵੇ ਚਾਹੇ ਨਾ ਆਵੇ, ਮੇਰੇ ਰੋਟੀ ਹਜ਼ਮ ਹੋਵੇ ਚਾਹੇ ਨਾ ਹੋਵੇ, ਮੈਂ ਸ਼ਰਾਬ ਛੱਡਤੀ, 10 ਦਿਨ ਮੈਂ ਭੁੱਖਾ ਰਹਿ ਲਾਂਗਾ, ਮੈਂ ਸ਼ਰਾਬ ਛੱਡਤੀ। ਦੇਖਾਂਗੇ ਭਲਾ ਫਿਰ ਬੱਚੇ ਨੂੰ ਵੀ ਇੱਕ ਦਿਨ ਆਊਗਾ ਨਾ, ਜਦੋਂ ਤੁਸੀਂ ਉਹਨੂੰ ਇਹ ਬਹਾ ਕੇ ਕਹੋਗੇ, ਪੁੱਤ, ਮੈਂ ਦਾਰੂ ਪੀਂਦਾ ਸੀ, ਮੈਂ ਪੁੱਤ ਛੱਡਤੀ ਨਾ, ਮੈਨੂੰ ਵੀ 15 ਦਿਨ ਰਾਜੇ ਰੋਟੀ ਜਦੋਂ ਸਵਾਦ ਨਹੀਂ ਲੱਗੀ, ਮੈਨੂੰ ਰਾਜੇ ਨੀਂਦ ਨਹੀਂ ਆਈ 10 ਦਿਨ, ਪਰ ਮੈਂ ਤੇਰੇ ਖਾਤਰ ਛੱਡੀ ਹੈ ਯਾਰ, ਤੂੰ ਵੀ ਛੱਡ। ਮੇਰਾ ਖਿਆਲ ਹੈ 70% ਜਵਾਕ ਆਪਦੇ ਪਿਓ ਦਾ ਤਰਲਾ ਮੰਨ ਕੇ ਨਸ਼ਾ ਛੱਡ ਜਾਣਗੇ। ਤੁਸੀਂ ਖੁਦ ਜ਼ਿੰਮੇਵਾਰ ਹੋ ਆਪਦੇ ਬੱਚਿਆਂ ਨੂੰ ਨਸ਼ੇ ਤੇ ਲਾਉਣ ਲਈ। ਖੁਦ ਤਾਂ ਭਾਲਦੇ ਹੋ ਕਿ ਸ਼ਾਮ ਨੂੰ ਪੈਗ ਜ਼ਰੂਰ ਲਾਉਣਾ ਹੈ, ਲੇਕਿਨ ਉਹਨਾਂ ਨੂੰ ਭਾਲਦੇ ਹੋ ਕਿ ਨਸ਼ੇ ਤੋਂ ਰਹਿਤ ਰੱਖ ਲਓ। ਇਹ ਕਿੱਧਰਲੀ ਥਿਉਰੀ ਕੱਢ ਲਈ ਤੁਸੀਂ? ਆਪਣੇ ਆਪ ਤੇ ਪਹਿਰਾ ਦਿਓ। ਜਿਹੜੀਆਂ ਸਾਡੀਆਂ ਭੈਣਾਂ ਹੈ, ਇਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਭੈਣੋ, ਦੇਖੋ, ਤੁਸੀਂ ਵੱਡਾ Teacher ਹੋ। ਬੱਚੇ ਦਾ ਪਹਿਲਾ Teacher ਬੱਚੇ ਦੀ ਮਾਂ ਹੈ। ਬਹੁਤ ਕੁਝ ਬੱਚਾ ਆਪਦੀ ਮਾਂ ਤੋਂ ਸਿੱਖਦਾ ਹੈ। ਅਗਰ ਮਾਂ ਜਿਸ ਦਿਨ ਬੱਚੇ ਨੇ ਜਨਮ ਨਹੀਂ ਵੀ ਲਿਆ, ਉਸ ਦਿਨ ਵੀ ਨਿਤਨੇਮ ਕਰਦੀ ਹੈ, ਤਾਂ ਉਹਦੇ ਨਿਤਨੇਮ ਦਾ ਅਸਰ ਬੱਚੇ ਨੂੰ ਮਿਲ ਰਿਹਾ ਹੈ। ਸਾਇੰਸ ਨੇ ਸਿੱਧ ਕਰਤਾ ਕਿ ਮਾਂ ਦੇ ਵਿਚਾਰ ਬੱਚੇ ਨੂੰ ਪ੍ਰਭਾਵਿਤ ਕਰਦੇ ਨੇ, ਪੇਟ 'ਚ ਪਏ ਨੂੰ ਵੀ।
ਤੇ ਜਦੋਂ ਉਹ ਬੱਚੇ ਨੇ ਦੁਨੀਆ ਤੇ ਆ ਗਿਆ, ਜਨਮ ਲੈ ਲਿਆ, ਮਾਂ ਦੁੱਧ ਪਿਆਉਂਦੀ ਆ ਤੇ ਨਿਤਨੇਮ ਕਰ ਰਹੀ ਹੈ, ਮੈਂ ਦਾਅਵੇ ਨਾਲ ਗੱਲ ਕਰਦਾ, ਬੱਚਾ ਨਿਤਨੇਮੀ ਬਣ ਜਾਏਗਾ। ਸਾਡੇ ਕੋਲ ਬਹੁਤ ਮਿਸਾਲਾਂ ਨੇ। ਮਾਂ ਦੀ ਸਿੱਖਿਆ, ਧਰੂ ਨੂੰ ਕਿਹਨੇ ਭਗਤ ਬਣਾਤਾ ਯਾਰ, ਦੱਸਿਓ ਭਲਾ? ਮਾਂ ਨੇ ਬਣਾਇਆ। ਪਿਓ ਤਾਂ ਭਗਤ ਨਹੀਂ ਸੀ ਉਹਦਾ, ਪਿਓ ਤਾਂ ਇੱਕ ਜ਼ਾਲਮ ਸੀ, ਮਾਂ ਨੇ ਬਣਾਇਆ ਨਾ। ਬਾਬੇ ਫਰੀਦ ਆਏ, ਆ ਬੈਠੇ ਨੇ ਬਾਬਾ ਫਰੀਦ ਜੀ ਹਾਜ਼ਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ। ਇਹ ਕਿਹਨੇ ਬਣਾਇਆ ਹੈ? ਬਾਬੇ ਫਰੀਦ ਦੀ ਮਾਂ ਨੇ ਬਣਾਇਆ। ਕਿੱਥੋਂ ਤੱਕ ਦੀ ਪਦਵੀ ਹਾਸਲ ਕਰ ਗਏ? ਸਿਰਫ ਇੱਕੋ ਗੱਲ ਉਹਦੀ ਲੱਭ ਲਈ ਮਾਂ ਨੇ ਕਿ ਮੇਰਾ ਬੇਟਾ ਸਭ ਤੋਂ ਵੱਧ ਆਹ ਚੀਜ਼ ਚੰਗੀ ਪਸੰਦ ਕਰਦਾ ਹੈ, ਉਹ ਸੀ ਸ਼ੱਕਰ। ਉਹਨੂੰ ਸ਼ੱਕਰ ਦੇਣੀ ਸ਼ੁਰੂ ਕਰ ਲਈ। ਹੌਲੀ ਹੌਲੀ ਉਸ ਸ਼ੱਕਰ ਦਾ ਲਾਲਚ, ਹੌਲੀ ਹੌਲੀ ਸ਼ੱਕਰ ਦਾ ਲਾਲਚ ਉਹਨੂੰ ਰੱਬ ਦੇ ਨਾਲ ਜੋੜ ਗਿਆ ਪਿਆਰਿਓ, ਉਸ ਮਾਲਾ ਨਾਲ ਜੋੜ ਗਿਆ, ਉਸ ਖੁਦਾ ਦੇ ਨਾਮ ਨਾਲ ਜੋੜ ਗਿਆ, ਵਾਹਿਗੁਰੂ ਦੇ ਨਾਮ ਨਾਲ ਜੋੜ ਗਿਆ। ਇਹਦੇ ਵਿੱਚ ਕਿੱਡੀ ਵੱਡੀ ਪਦਵੀ ਹਾਸਲ ਕਰੀ ਬੈਠਾ ਹੈ। ਜਦੋਂ ਅਖੰਡ ਪਾਠ ਸਾਹਿਬ ਦਾ ਭੋਗ ਪੈਣਾ ਹੁੰਦਾ ਹੈ ਨਾ, ਤੜਕੇ 4 ਵਜੇ ਉਹਦੇ ਸ਼ਲੋਕ ਆਉਂਦੇ ਨੇ ਤੇ ਲੋਕ ਮੰਗ ਕਰਦੇ ਆ ਕਿ ਗ੍ਰੰਥੀ ਜੀ, ਕਿਰਪਾ ਕਰਕੇ ਉਹਨਾਂ ਸ਼ਲੋਕਾਂ ਤੇ ਵਧੀਆ ਗ੍ਰੰਥੀ, ਵਧੀਆ ਪਾਠੀ ਦੀ ਡਿਊਟੀ ਲਾ ਦਿਓ, ਜਿਹੜਾ ਲੋਕਾਂ ਦੇ ਕੁਆਰ ਖੋਲ ਦੇ। ਲਾਉਂਦੇ ਆ ਕਿ ਨਹੀਂ ਲਾਉਂਦੇ, ਬੋਲਿਓ? ਲਾਉਂਦੇ ਆ ਨਾ। ਇਹਦਾ ਮਤਲਬ ਬਾਬੇ ਫਰੀਦ ਦੀ ਬਾਣੀ 'ਚ ਤੁਹਾਡੇ ਕੁਆਰ ਖੋਲਣ ਦੀ ਤਾਕਤ ਹੈ। ਤੇ ਉਹਨੂੰ ਬਣਾਇਆ ਕਿਹਨੇ? ਮਾਂ ਨੇ ਬਣਾਇਆ। ਭੈਣੋ, ਤੁਸੀਂ ਵੀ ਮਾਵਾਂ ਹੈ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਕਿਰਪਾ ਕਰੋ, ਨਿਤਨੇਮੀ ਬਣੋ, ਬੱਚੇ ਨੂੰ ਜੋੜੋ, ਇਹਦੇ ਨਾਲ ਜੋੜੋ। ਜੇ ਅਸੀਂ ਮੱਥ ਲਾਂਗੇ ਕਿ ਮੈਂ ਉਹਦਾ ਬੱਚਾ ਗੁਰਸਿੱਖ ਬਣਾਉਣਾ ਹੈ, ਜੇ ਉਹ ਗੁਰਸਿੱਖ ਨਹੀਂ ਵੀ ਬਣੇਗਾ ਨਾ ਮਿੱਤਰੋ, ਅਗਰ ਉਹ ਅੰਮ੍ਰਿਤ ਨਹੀਂ ਵੀ ਛਕੇਗਾ, ਲੇਕਿਨ ਨਸ਼ਿਆਂ ਤੋਂ ਜ਼ਰੂਰ ਬਚ ਜਾਏਗਾ।
ਵਾਹਿਗੁਰੂ।
ਕੀ ਖਿਆਲ ਹੈ? ਬਚ ਜਾਏਗਾ ਨਾ? ਤੇ ਜੇ ਪਿਓ ਸੋਚੇ ਕਿ ਨਹੀਂ ਬਈ, ਮੈਂ ਤਾਂ ਦਾੜ੍ਹੀ ਕਟਾਉਣੀ ਹੈ ਨਾ, ਮੈਂ ਤਾਂ ਵਿਆਹ ਤੇ ਚੱਲਿਆ ਅੱਜ, ਸਹੁਰਿਆਂ ਦੇ ਵਿਆਹ ਤੇ ਸਾਫ ਸੁਥਰਾ ਸੋਹਣਾ ਬਣ ਕੇ, ਕਟਿੰਗ ਕਰਾ ਕੇ ਸੋਹਣਾ ਲੱਗਣਾ, ਮੈਂ ਤਾਂ ਕਟਿੰਗ ਕਰਾਉਣੀ ਹੈ। ਜੇ ਉਹ ਫਿਰ ਬੱਚੇ ਨੂੰ ਸੋਚੇ ਕਿ ਪੁੱਤ, ਤੂੰ ਗੁਰਸਿੱਖ ਬਣ ਜਾ, ਨਹੀਂ ਬਣਦਾ। ਕੀ ਖਿਆਲ ਹੈ? ਜੇ ਪਿਓ 70 ਸਾਲ ਦਾ ਜਾਂ 60 ਸਾਲ ਦਾ ਹੋ ਕੇ ਵੀ ਇਹ ਭਾਵਨਾ ਰੱਖਦਾ ਕਿ ਮੈਂ ਸੋਹਣਾ ਬਣਨਾ ਹੈ, ਤੇ ਫਿਰ ਬੱਚਾ ਜਿਹੜਾ 16 ਸਾਲ ਦਾ, 18 ਸਾਲ ਦਾ ਹੈ, ਉਹ ਨਹੀਂ ਭਾਵਨਾ ਰੱਖਦਾ ਕਿ ਮੈਂ ਕੇਸ ਕਟਾ ਕੇ ਸੋਹਣਾ ਬਣਨਾ ਹੈ, ਮੈਂ ਕੰਨਾਂ 'ਚ ਮੁੰਦਰਾ ਪਾ ਕੇ ਸੋਹਣਾ ਬਣਨਾ ਹੈ? ਨਹੀਂ ਰੱਖੇਗਾ? ਉਹਦੀ ਭਾਵਨਾ ਨੂੰ ਕਿਵੇਂ ਕੰਟਰੋਲ ਕਰੋਗੇ? ਪਹਿਲਾਂ ਬਾਪ ਆਪਣੀ ਭਾਵਨਾ ਤੇ ਕੰਟਰੋਲ ਕਰੋ, ਉਹਨੂੰ ਵਿਰਸੇ 'ਚ ਦਿਓ ਇਹ ਚੀਜ਼ਾਂ। ਸੋ ਮੇਰੀਆਂ ਬੋਲੀਆਂ ਗੱਲਾਂ ਦੇ ਵਿੱਚ ਜੇ ਕੋਈ ਕੌੜੀ ਲੱਗੀ ਹੋਵੇ ਮੇਰੇ ਮਿੱਤਰੋ, ਮੈਂ ਪਹਿਲਾਂ ਹੀ ਝੋਲੀ ਅੱਡ ਕੇ ਮਾਫੀ ਮੰਗਦਾ।
ਔਲਾਦ ਲਈ, ਪੰਜਾਬ ਲਈ, ਸਾਡੇ ਬੱਚਿਆਂ ਲਈ।
ਸਤਿ ਸ੍ਰੀ ਅਕਾਲ।
ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ, ਕਸਮ ਖਾਈਏ ਯਾਰ, ਨਸ਼ਿਆਂ ਤੋਂ ਰਹਿਤ ਹੋਈਏ। ਭੈਣੋ, ਆਪਾਂ ਕਸਮ ਖਾਈਏ ਕਿ ਅੱਜ ਤੋਂ ਬਾਅਦ ਅਸੀਂ ਆਪਦੇ ਬੱਚੇ ਨੂੰ ਆਪਦੀ ਬੁੱਕਲ 'ਚ ਲੈ ਕੇ ਨਿਤਨੇਮ ਕਰਾਂਗੀਆਂ, ਆਪਦੇ ਕੋਲੇ ਬਹਾ ਕੇ ਨਿਤਨੇਮ ਕਰਾਂਗੀਆਂ। ਮੈਂ ਦਾਅਵੇ ਨਾਲ ਗੱਲ ਕਰਦਾ, ਆਪਾਂ ਰਸਤਾ ਬਦਲ ਲਾਂਗੇ, ਮਾੜੇ ਰਾਹ ਤੋਂ ਮੋੜ ਲਾਂਗੇ। ਨਵਿਆਂ ਨੂੰ ਮੋੜਨ ਦੀ ਜ਼ਿੰਮੇਵਾਰੀ ਤੁਸੀਂ ਚੱਕੋ ਭੈਣੋ, ਤੇ ਪੁਰਾਣੇ ਜਿਹੜੇ ਲੱਗੇ ਉਹਨਾਂ ਨੂੰ ਮੋੜਨ ਦੀ ਜ਼ਿੰਮੇਵਾਰੀ ਤੁਸੀਂ ਚੱਕੋ। ਔਰ ਤੁਸੀਂ ਚੱਕੋ ਮਿੱਤਰੋ, ਤੁਸੀਂ ਛੱਡੋ ਨਸ਼ਿਆਂ ਨੂੰ। ਆਪਦੇ ਪੁੱਤ ਨੂੰ ਨਾਲ ਬਹਾ ਕੇ ਕਹੋ, ਬੇਟਾ ਮੈਂ ਵੀ ਸ਼ਰਾਬ ਛੱਡਦਾ ਤੇ ਤੂੰ ਵੀ ਗੋਲੀ ਖਾਣੀ ਛੱਡ ਦੇ। ਮੇਰਾ ਖਿਆਲ ਆ ਬੱਚਾ ਰਸਤੇ ਤੇ ਆ ਜਾਊਗਾ। ਸੋ ਬੋਲਿਆ ਚੱਲਿਆ ਮਾਫ ਕਰਿਓ। ਅੱਗੇ ਹੋਰ ਬਹੁਤ ਸਾਰਾ ਪ੍ਰੋਗਰਾਮ ਨੇ ਅੱਜ ਸਾਡੇ ਇੱਥੇ ਸੀ।